ਸਤਿ ਸ਼੍ਰੀ ਅਕਾਲ ਸਟੂਡੈਂਟਸ, Pratap Academy ਤੇ ਆਪ ਸਭ ਦਾ ਸਵਾਗਤ ਹੈ। ਮੇਰਾ ਨਾਮ ਕਿਰਨਪ੍ਰੀਤ ਕੌਰ ਆ। ਅੱਜ ਅਸੀਂ ਛੋਟਾ ਜਿਹਾ ਟੌਪਿਕ ਲੈ ਕੇ ਹਾਜ਼ਰ ਹੋਏ ਹਾਂ, ਜਿਹਦੇ ਵਿੱਚ ਪੰਜਾਬ ਦੇ ਸੀਐਮ ਦੇ ਨਾਮ ਯਾਦ ਕਰਾਂਗੇ। ਪਿਛਲੇ ਆਪਾਂ ਜਦੋਂ ਪੇਪਰ ਦੇਖਿਆ, 2 ਤੋਂ 3 ਵਾਰ 4 ਸੀਐਮ ਦਾ ਨਾਮ ਦੇ ਕੇ ਸਾਨੂੰ ਪੁੱਛਦੇ ਨੇ ਕਿ ਇਹਨਾਂ ਨੂੰ ਕ੍ਰਮਵਾਰ ਲਾਓ। ਓਕੇ, ਅੱਜ ਛੋਟੀ ਜਿਹੀ ਕੋਸ਼ਿਸ਼ ਕਰ ਰਹੇ ਹਾਂ ਆਪਾਂ ਕਿ ਸੀਐਮ ਦੇ ਨਾਮ ਯਾਦ ਹੋ ਜਾਣ, ਛੋਟੀ ਜਿਹੀ ਟ੍ਰਿਕ ਲਾ ਕੇ। ਨਾਰਮਲ ਟ੍ਰਿਕ ਆ, ਕੋਈ ਇਹਦੇ ਵਿੱਚ ਗੁੱਸਾ ਨਹੀਂ ਕਰਨਾ। ਓਕੇ, ਤਾਂ ਆਪਾਂ ਸਟਾਰਟ ਕਰ ਰਹੇ ਹਾਂ। ਪਹਿਲੀ ਗੱਲ, ਜਿਹੜੇ ਬੱਚਿਆਂ ਨੇ ਹੁਣ ਪੇਪਰ ਦੇਣੇ ਆ, ਬੀ ਗਰੁੱਪ, ਐਕਸਾਈਜ਼ ਜੋ ਵੀ ਆ ਰਹੇ ਨੇ, PT plus B group B ਤੇ ਸੀ ਦੇ। ਓਕੇ, ਜਿੰਨੇ ਵੀ ਜ਼ਿਲ੍ਹੇ ਨੇ, ਕਿਹੜਾ ਜ਼ਿਲ੍ਹਾ ਕਿਹੜੇ ਜ਼ਿਲ੍ਹੇ ਨਾਲ ਸੀਮਾ ਸ਼ੇਅਰ ਕਰ ਰਿਹਾ, ਲੱਗ ਰਿਹਾ, ਉਹ ਪਤਾ ਹੋਣੇ ਚਾਹੀਦੇ ਨੇ। ਕਿਹੜੇ ਜ਼ਿਲ੍ਹੇ 'ਚ ਕਿੰਨੀਆਂ ਤਹਿਸੀਲਾਂ ਨੇ, ਉਹ ਤਹਿਸੀਲਾਂ ਕਦੋਂ ਬਣੀਆਂ ਤੇ ਉਹਨਾਂ ਨੂੰ ਨਾਰਥ ਟੂ ਸਾਊਥ ਲਾਉਣੀਆਂ ਵੀ ਆਉਣੀਆਂ ਚਾਹੀਦੀਆਂ। ਇਹ ਸਵਾਲ ਬਹੁਤ ਵਾਰ ਪੁੱਛੇ ਨੇ ਜਿਹੜੇ ਬੱਚੇ ਨਾਲ ਨਾਲ PYQ ਦੇਖ ਰਹੇ ਨੇ। ਓਕੇ, ਇਹ ਗੱਲ ਹੁਣ ਪਤਾ ਹੀ ਹੋਊਗੀ, ਸਾਡੇ ਇਸ ਟਾਈਮ ਆਮ ਆਦਮੀ ਪਾਰਟੀ ਦੀ ਸਰਕਾਰ ਆ। ਆਮ ਆਦਮੀ ਪਾਰਟੀ ਦੇ ਸੀਐਮ ਭਗਵੰਤ ਮਾਨ ਜੀ 17ਵੇਂ ਨੰਬਰ ਤੇ ਨੇ। ਅਸੀਂ ਕਰਨੇ ਅੱਜ 16 ਸੀਐਮ ਯਾਦ। ਪਹਿਲਾਂ ਆਪਾਂ ਕਰਦੇ ਹਾਂ ਪਹਿਲੇ 8 ਸੀਐਮ ਯਾਦ ਕਰਨ ਦੀ ਕੋਸ਼ਿਸ਼। ਓਕੇ, ਇਹ ਵਾਲਾ ਬਹੁਤ ਵਾਰ ਪੁੱਛਿਆ ਹੋਇਆ, ਗੋਪੀ, ਸਾਡਾ ਪਹਿਲਾ ਸੀਐਮ ਗੋਪੀ ਚੰਦ। ਜਦੋਂ ਦੇਸ਼ ਦੀ ਵੰਡ ਹੁੰਦੀ ਆ, ਉਦੋਂ ਬਣਨ ਵਾਲਾ ਪੰਜਾਬ ਦਾ ਪਹਿਲਾ ਸੀਐਮ ਗੋਪੀ। ਇਹ ਗੋਪੀ ਚੰਦ ਯਾਦ ਹੋਣਾ ਚਾਹੀਦਾ। ਇਹਦੇ ਉੱਤੇ ਕੋਈ ਟ੍ਰਿਕ ਲਾਉਣ ਦੀ ਲੋੜ ਨਹੀਂ, ਤੁਹਾਨੂੰ ਸਿੰਪਲ ਹੀ ਯਾਦ ਹੋਣਾ ਚਾਹੀਦਾ, ਪੰਜਾਬ ਦਾ ਪਹਿਲਾ ਸੀਐਮ ਗੋਪੀ ਚੰਦ। ਓਕੇ, ਹੁਣ ਭੀਮ ਸੇਨ, ਬੀ ਤੇ ਯਾਦ ਰੱਖੋਗੇ। ਅੰਗਰੇਜ਼ੀ ਦੀ ਲਿਪੀ ਰੋਮਨ ਲਿਪੀ, ਰੋਮਨ ਲਿਪੀ 'ਚ ਦੂਜੇ ਨੰਬਰ ਤੇ ਬੀ ਆਉਂਦਾ, ਤਾਂ ਭੀਮ। ਦੋ ਸੀਐਮ ਦੇ ਨਾਮ ਬੀ ਤੇ ਪੈਂਦੇ ਆ, ਬੇਅੰਤ, ਬੇਅੰਤ ਸਿੰਘ। 12 ਤੇ ਬੇਅੰਤ ਨੂੰ ਯਾਦ ਰੱਖਾਂਗੇ, 12 ਬੇਅੰਤ। ਬਟ ਭੀਮ ਸੇਨ ਬੀ ਤੇ ਸਟਾਰਟ ਹੋ ਰਿਹਾ, ਤਾਂ ABC ਦੇ ਵਿੱਚ ਬੀ ਵੀ ਸੈਕਿੰਡ ਨੰਬਰ ਤੇ ਆ ਰਹੀ ਆ। ਓਕੇ, 3 ਨੰਬਰ ਤੇ ਸਾਡਾ ਸੀਐਮ ਆ ਪ੍ਰਤਾਪ ਸਿੰਘ ਕੈਰੋਂ। ਪ੍ਰਤਾਪ ਸਿੰਘ cm list ਦੇ ਵਿੱਚ ਆਪਣਾ ਨਾਮ ਐਡ ਕਰਵਾਉਣਾ। ਹੁਣ ਤੱਕ ਆਪਾਂ 17 ਸੀਐਮ ਦੇਖੇ, ਬਹੁਤ ਜ਼ਿਆਦਾ ਮਿਹਨਤ ਦੀ ਲੋੜ ਹੁੰਦੀ ਆ। ਜੇ ਕਿਸੇ ਨੇ ਵੀ ਰਾਜਨੀਤੀ ਦੇ ਵਿੱਚ ਜਾਣਾ ਤਾਂ ਉਹਨਾਂ ਨੂੰ ਆਪਣੇ ਤਿੰਨੇ ਕਾਲ, ਤਿੰਨੇ ਟਾਈਮ, ਮਤਲਬ present, past, future, present, past, future, ਤਿੰਨੇ ਕਾਲ ਤੇ ਪਕੜ ਹੋਣੀ ਚਾਹੀਦੀ ਹੈ ਜੇ ਸੀਐਮ ਲਿਸਟ 'ਚ ਆਪਣਾ ਪ੍ਰਤਾਪ ਛੱਡ ਕੇ ਜਾਣਾ, ਆਪਣਾ ਨਾਮ, ਆਪਣਾ ਪ੍ਰਤਾਪ ਛੱਡ ਕੇ ਜਾਣਾ, ਠੀਕ ਆ? ਤਾਂ ਪ੍ਰਤਾਪ ਸਿੰਘ ਕੈਰੋਂ, ਪ੍ਰਤਾਪ ਸਿੰਘ ਕੈਰੋਂ ਸਾਡੇ 3 ਨੰਬਰ ਦੇ ਸੀਐਮ ਸੀ। ਦਿਨ ਵਿੱਚ ਦੀ 4 ਵਾਰ ਸਾਨੂੰ ਪਰਮਾਤਮਾ ਦਾ, ਰਾਮ ਦਾ ਨਾਮ ਲੈਣਾ ਚਾਹੀਦਾ। 4 ਨੰਬਰ ਤੇ ਰਾਮ ਕ੍ਰਿਸ਼ਨ। 4 ਵਾਰ ਦਾ ਸਾਨੂੰ ਪਰਮਾਤਮਾ ਦਾ ਨਾਮ ਲੈਣਾ ਹੀ ਚਾਹੀਦਾ ਦਿਨ ਵਿੱਚ ਦੀ। ਓਕੇ, 4 ਨੰਬਰ ਤੇ ਰਾਮ ਕ੍ਰਿਸ਼ਨ। ਪੰਜਾਬ ਤੇ ਹਰਿਆਣੇ ਦੀ ਵੰਡ ਤੋਂ ਬਾਅਦ ਨਵੇਂ ਪੰਜਾਬ ਦੇ ਪਹਿਲੇ ਸੀਐਮ ਬਣਦੇ ਨੇ ਗਿਆਨੀ ਗੁਰਮੁਖ ਸਿੰਘ ਮੁਸਾਫਰ। ਨਵਾਂ ਸਫ਼ਰ ਅਸੀਂ ਮੁਸਾਫਰ ਜੀ ਨਾਲ ਸਟਾਰਟ ਕਰਿਆ। ਜੇ ਤੁਸੀਂ ਅੱਜ ਹੁਣ ਸੋਚ ਰਹੇ ਹੋ ਜੌਬ ਤੋਂ ਬਾਅਦ ਰਾਜਨੀਤੀ 'ਚ ਆਉਣ ਦਾ, ਤਾਂ ਸਭ ਤੋਂ ਪਹਿਲਾਂ ਜ਼ਰੂਰੀ ਹੈ, ਜੇ ਇਸ ਸਫ਼ਰ ਦੇ ਵਿੱਚ ਮੁਸਾਫਰ ਬਣਨਾ ਸੀਐਮ ਰਾਜਨੀਤੀ ਦੇ ਵਿੱਚ, ਪੰਜੇ ਗਿਆਨ ਇੰਦਰੀਆਂ ਤੇ ਪਕੜ ਹੋਣੀ ਚਾਹੀਦੀ ਆ।
ਸਾਹਿਤਕਾਰ ਵੀ ਸੀ ਗਿਆਨੀ ਗੁਰਮੁਖ ਸਿੰਘ ਮੁਸਾਫਰ, ਓਕੇ, ਸਾਡੇ ਸੀਐਮ ਵੀ ਬਣੇ। ਤਾਂ ਪੰਜੇ ਗਿਆਨ ਇੰਦਰੀਆਂ ਤੇ ਪਕੜ ਹੋਣੀ ਚਾਹੀਦੀ ਆ। ਨੌਕਰੀ ਲਈ ਚਾਰ ਅੱਖਰ ਜ਼ਰੂਰੀ ਨੇ, ਬਟ ਇੱਕ ਸਾਹਿਤਕਾਰ ਬਣਨ ਲਈ, ਇੱਕ ਚੰਗੀਆਂ ਰਚਨਾਵਾਂ ਲਿਖਣ ਲਈ ਪੰਜ ਅੱਖਰਾਂ ਦਾ ਗਿਆਨ ਹੋਣਾ ਚਾਹੀਦਾ। ਪੰਜੇ ਗਿਆਨ ਇੰਦਰੀਆਂ ਤੇ ਪਕੜ ਹੋਣੀ ਚਾਹੀਦੀ ਆ ਅੱਜ ਨਵੇਂ ਪੰਜਾਬ ਦੇ ਸਫ਼ਰ ਦੇ ਵਿੱਚ ਜੇ ਤੁਸੀਂ ਸੀਐਮ ਬਣਨਾ, ਮੁਸਾਫਰ ਬਣਨਾ। 5 ਤੇ ਗੁਰਮੁਖ ਸਿੰਘ ਮੁਸਾਫਰ, 6 ਤੇ ਗੁਰਨਾਮ ਸਿੰਘ। 1920, ਦਸੰਬਰ 1920 ਤੋਂ ਆਪਣੇ ਕੋਲੇ ਅਕਾਲੀ ਦਲ ਪਾਰਟੀ ਸੀਗੀ। ਬਹੁਤ ਸ਼ਹੀਦੀਆਂ ਦੇ ਕੇ ਪਾਰਟੀ ਬਣੀ, ਬਹੁਤ ਵਧੀਆ ਕੰਮ ਕੀਤੇ, ਬਟ ਇਸ ਪਾਰਟੀ ਦਾ ਪਹਿਲੀ ਵਾਰ ਕੋਈ ਸੀਐਮ ਬਣਦਾ। ਜਿਹੜੀ ਪਾਰਟੀ ਆਮ ਲੋਕਾਂ ਨੂੰ ਲੱਗਦੀ ਸੀ ਕਿ ਗੁੰਮਨਾਮ ਆ, ਕੋਈ ਨਾਮ ਨਹੀਂ ਹੈਗਾ, ਬਟ ਉੱਥੇ ਉਹਨਾਂ ਨੇ ਆ ਕੇ ਆਪਣਾ ਪਹਿਲਾ ਸੀਐਮ, ਛਿੱਕਾ ਮਾਰਿਆ ਅਕਾਲੀਆਂ ਨੇ, ਆਪਣਾ ਪਹਿਲਾ ਸੀਐਮ ਬਣਾਇਆ ਗੁਰਨਾਮ ਸਿੰਘ ਨੂੰ। ਗੁਰਨਾਮ ਸਿੰਘ ਪਹਿਲੇ ਸੀਐਮ ਬਣਦੇ ਨੇ ਅਕਾਲੀਆਂ ਵਾਲੀ ਸਾਈਡ ਤੋਂ, ਅਕਾਲੀ ਪਾਰਟੀ ਦੇ। ਓਕੇ, ਸੀਐਮ ਛਿੱਕਾ ਮਾਰਿਆ ਅਕਾਲੀਆਂ ਨੇ, ਛਿੱਕਾ ਮਾਰਿਆ ਅਕਾਲੀਆਂ ਨੇ। ਕੌਣ ਸੀਐਮ ਬਣਿਆ ਅਕਾਲੀਆਂ ਤੋਂ ਪਹਿਲੀ ਵਾਰ? ਤਾਂ ਗੁਰਨਾਮ ਸਿੰਘ ਬਣੇ। ਓਕੇ, ਇਹਨਾਂ ਨੇ ਛਿੱਕਾ ਮਾਰਿਆ, ਬਾਦਲ ਆ ਕੇ ਅੱਠੋ ਅੱਠ ਮਾਰੂਗਾ। ਸਭ ਤੋਂ ਵੱਧ ਵਾਰੀ ਬਣਨ ਵਾਲੇ ਸੀਐਮ ਪ੍ਰਕਾਸ਼ ਸਿੰਘ ਬਾਦਲ ਅੱਠੋ ਅੱਠ ਮਾਰਨਗੇ। ਪਹਿਲਾਂ ਛਿੱਕਾ ਮਾਰ ਗਏ ਅਕਾਲੀ, ਅਕਾਲੀ ਆਪਦਾ ਛਿੱਕਾ ਮਾਰ ਗਏ। ਓਕੇ, ਰਾਮ ਸਤਾ 'ਚ ਸੀ ਆਪਣੇ ਭਰਾ ਦੇ ਕਰਕੇ। ਰਾਮ ਲక్ష్ਮਣ, ਇੱਕ ਸੱਤ ਆ ਇੱਕ ਸੱਚ ਆ। ਸਤਾ ਦੇ ਵਿੱਚ ਰਹਿਣਾ, ਜੇ ਆਪਣੀ ਫੈਮਿਲੀ ਦਾ, ਆਪਣੇ ਭਰਾ ਦਾ ਸਾਥ ਆ, ਤਾਂ ਹਰ ਕੋਈ ਸਤਾ ਦੇ ਵਿੱਚ ਰਹਿੰਦਾ। ਰਾਮ ਸੀ ਲక్ష్ਮਣ ਕਰਕੇ, ਰਾਮ ਲక్ష్ਮਣ ਦੀ ਜੋੜੀ ਹਰੇਕ ਨੂੰ ਪਤਾ, ਸੱਤ ਤੇ ਲక్ష్ਮਣ, ਸੱਤ ਤੇ ਲక్ష్ਮਣ। ਪ੍ਰਕਾਸ਼ ਸਿੰਘ ਬਾਦਲ 8 ਤੇ, 6 ਤੇ ਸਿੱਕਾ ਮਾਰਿਆ ਅਕਾਲੀਆਂ ਨੇ, ਛਿੱਕਾ ਮਾਰਿਆ ਅਕਾਲੀਆਂ ਨੇ, 6 ਨੰਬਰ ਤੇ ਗੁਰਨਾਮ ਸਿੰਘ ਬਣਦਾ। ਉਦੋਂ ਬਾਅਦ ਸਭ ਤੋਂ ਵੱਧ ਵਾਰੀ ਬਣਨ ਵਾਲੇ ਪ੍ਰਕਾਸ਼ ਸਿੰਘ ਬਾਦਲ ਆ ਕੇ ਅੱਠੋ ਅੱਠ ਮਾਰਨਗੇ। ਅੱਠੋ ਅੱਠ ਪ੍ਰਕਾਸ਼ ਸਿੰਘ ਬਾਦਲ ਸਭ ਤੋਂ ਵੱਧ ਵਾਰੀ। ਅੱਜ ਵੀ ਬਾਦਲ ਫੈਮਿਲੀ ਦਾ ਕਾਫੀ ਨਾਮ ਆ, ਹਨਾ? ਆਪਾਂ ਦੇਖਦੇ ਹਾਂ, ਨਾਰਮਲ ਹੀ ਆਪਾਂ ਦਾ ਸਿਰਫ ਪੇਪਰ ਪਾਸ ਕਰਨਾ, ਆਪਾਂ ਰਾਜਨੀਤੀ ਤੋਂ ਕੁਝ ਨਹੀਂ ਲੈਣਾ, ਠੀਕ ਆ। 8 ਤੇ ਪ੍ਰਕਾਸ਼ ਸਿੰਘ ਬਾਦਲ, 7 ਤੇ ਲక్ష్ਮਣ। ਰਾਮ ਸਤਾ 'ਚ ਸੀਗਾ, ਲక్ష్ਮਣ ਆਪਣੇ ਭਰਾ ਕਰਕੇ। 6 ਤੇ ਛਿੱਕਾ ਮਾਰਿਆ ਅਕਾਲੀਆਂ ਨੇ ਤਾਂ ਗੁਰਨਾਮ ਸਿੰਘ ਆਇਆ। ਪੰਜੇ ਗਿਆਨ ਇੰਦਰੀਆਂ ਤੇ ਪਕੜ ਹੋਣੀ ਚਾਹੀਦੀ ਆ ਜੇ ਤੁਸੀਂ ਅੱਜ ਨਵੇਂ ਪੰਜਾਬ ਦੇ ਅੱਗੇ ਜਾ ਕੇ ਸੀਐਮ ਬਣਨਾ ਚਾਹੁੰਦੇ ਹੋ। ਚਾਰ ਵਾਰੀ ਪਰਮਾਤਮਾ ਦਾ ਨਾਮ ਲੈਣਾ, ਰਾਮ ਰਾਮ ਕਹਿਣਾ। ਤਿੰਨ ਤੇ ਆਪਣਾ ਪ੍ਰਤਾਪ ਛੱਡਣਾ। ਤਾਂ ਤਿੰਨੇ ਕਾਲ, ਪ੍ਰੈਜ਼ੈਂਟ, ਪਾਸਟ, ਫਿਊਚਰ ਤੇ ਬਈ ਪਕੜ ਹੋਣੀ ਚਾਹੀਦੀ ਆ। ਜੇ ਪਾਸਟ ਦੇ ਵਿੱਚ ਕੁਝ ਵੀ ਕੀਤਾ ਤਾਂ ਫਿਊਚਰ ਦੇ ਵਿੱਚ ਸੋਸ਼ਲ ਮੀਡੀਆ ਤੇ ਆ ਜਾਂਦਾ। ਰਾਜਨੀਤੀ ਦੇ ਵਿੱਚ ਬਹੁਤ ਸੰਭਲ ਕੇ ਚੱਲਣਾ ਪੈਂਦਾ। ABC ਚ ਸੈਕੰਡ ਡਿਜਿਟ ਤੇ B ਆ ਤੇ ਭੀਮ ਸੇਨ ਆਪਣੇ ਕੋਲੇ ਸੈਕੰਡ ਨੰਬਰ ਤੇ ਆ। ਵੇਖੋ, ਯਾਦ ਹੋਏ ਪਹਿਲੇ 8। ਹੁਣ ਆਪਾਂ ਕਰਦੇ ਹਾਂ ਅਗਲੇ 8। ਸਿੰਗਲ ਡਿਜਿਟ ਨੰਬਰ ਸਭ ਤੋਂ ਵੱਡਾ, ਸਿੰਗਲ ਡਿਜਿਟ ਸਭ ਤੋਂ ਵੱਡਾ ਮੈਨੂੰ ਦੱਸੋ ਕਿਹੜਾ? ਜਿਵੇਂ ਆਪਾਂ ਕਹਿੰਦੇ ਡਬਲ ਡਿਜਿਟ ਸਭ ਤੋਂ ਵੱਡਾ ਕਿਹੜਾ ਹੋ ਸਕਦਾ ਤੇ ਸਿੰਗਲ ਡਿਜਿਟ ਸਭ ਤੋਂ ਵੱਡਾ ਕਿਹੜਾ? 9 ਆ ਸਿੰਗਲ ਡਿਜਿਟ ਸਭ ਤੋਂ ਵੱਡਾ। ਹੁਣ ਮੈਨੂੰ ਇਹ ਦੱਸੋ, ਹੈੱਡ ਆਫ ਸਟੇਟ ਜਾਂ ਇੰਡੀਆ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਪੋਸਟ ਆ, ਅਹੁਦਾ ਰਾਜਨੀਤੀ 'ਚ ਕੌਣ ਆ? ਰਾਸ਼ਟਰਪਤੀ ਆ। ਹੈੱਡ ਆਫ ਸਟੇਟ ਕੌਣ ਆ ਸਾਡਾ? ਰਾਸ਼ਟਰਪਤੀ। ਸਿੰਗਲ ਡਿਜਿਟ ਤੇ ਬੈਠਣ ਵਾਲਾ, ਸਿੰਗਲ ਡਿਜਿਟ ਤੇ ਸਭ ਤੋਂ ਵੱਡੇ ਸਿੰਗਲ ਡਿਜਿਟ ਤੇ ਬੈਠਣ ਵਾਲਾ ਬਾਅਦ ਦੇ ਵਿੱਚ ਸੱਤਵੇਂ ਨੰਬਰ ਦਾ ਰਾਸ਼ਟਰਪਤੀ ਬਣਦਾ। ਸਾਡਾ ਇੱਕ ਹੀ ਸੀਐਮ ਜੋ ਬਾਅਦ ਦੇ ਵਿੱਚ ਜਾ ਕੇ ਰਾਸ਼ਟਰਪਤੀ ਬਣਨਗੇ। ਸਭ ਤੋਂ ਵੱਡੀ ਪੋਸਟ, ਇੱਕ ਹੀ ਪੋਸਟ ਹੁੰਦੀ ਹੈ ਸਾਡੇ ਕੋਲ ਰਾਸ਼ਟਰਪਤੀ ਦੀ। ਰਾਸ਼ਟਰਪਤੀ ਦੀ ਪੋਸਟ ਤੇ ਜਾਣਗੇ ਗਿਆਨੀ ਜੈਲ ਸਿੰਘ। ਓਕੇ, ਸਿੰਗਲ ਡਿਜਿਟ ਤੇ 9 ਤੇ ਯਾਦ ਹੀ ਰੱਖਿਓ।
ਇਹਦੇ ਯਾਦ ਹੀ ਹੋਣਾ ਚਾਹੀਦਾ ਸਾਡੇ ਕਿਹੜਾ ਸੀਐਮ ਆ ਜਿਹੜਾ ਬਾਅਦ ਦੇ ਵਿੱਚ ਜਾ ਕੇ ਰਾਸ਼ਟਰਪਤੀ ਬਣੂ। ਗਿਆਨੀ ਜੈਲ ਸਿੰਘ ਨੇ। ਗਿਆਨੀ ਜੈਲ ਸਿੰਘ ਬਾਅਦ ਚ ਕੀ ਬਣਨਗੇ? ਰਾਸ਼ਟਰਪਤੀ, ਸਭ ਤੋਂ ਵੱਡੀ ਪੋਸਟ। 9ਵੇਂ ਨੰਬਰ ਤੇ ਸਾਡੇ ਸੀਐਮ ਸੀ, ਬਾਅਦ ਦੇ ਵਿੱਚ 7ਵੇਂ ਨੰਬਰ ਤੇ ਜਾ ਕੇ ਬਣਨਗੇ ਸਾਡੇ ਰਾਸ਼ਟਰਪਤੀ। 9 ਸਿੰਗਲ ਡਿਜਿਟ ਵੱਡਾ ਤੇ ਉਧਰ ਰਾਸ਼ਟਰਪਤੀ ਦੀ ਪੋਸਟ ਤੇ ਜਾਣ ਵਾਲਾ ਸਾਡਾ ਸੀਐਮ ਕੌਣ ਸੀਗਾ? ਗਿਆਨੀ ਜੈਲ ਸਿੰਘ, 9 ਤੇ ਸਭ ਤੋਂ ਵੱਡੀ। ਓਕੇ, 10 ਨਾਮ ਤੋਂ 10 ਦੁਬਾਰਾ, 10 ਦੁਬਾਰਾ, 10 ਦੁਬਾਰਾ, 12 ਬੇਅੰਤ, 10 ਦੁਬਾਰਾ, ਸਿੱਧਾ ਹੀ ਯਾਦ ਰੱਖਿਓ, ਨਾਲ ਲਿੰਕ ਹੁੰਦਾ, 10 ਤੋਂ ਦੁਬਾਰਾ ਸਿੰਘ। 11 ਸੁਰਜੀਤ ਸਿੰਘ, ਐਸ ਐਸ ਦੋ ਵਾਰ ਰਿਪੀਟ ਹੋਈ ਹੈ ਨਾ। ਜਿੱਦਾਂ ਇਹਨਾਂ ਦੀ ਰੈਂਕ 11 ਨੰਬਰ ਦੇ ਆ ਰਹੇ ਨੇ ਸੀਐਮ, ਤਾਂ ਇਹਨਾਂ ਦੇ ਵਿੱਚ ਜਿਹੜਾ 11 ਦੇ ਵਿੱਚ ਜਿਹੜਾ ਇੱਕ ਇੱਕ ਡਿਜਿਟ ਆਈ ਦੋ ਵਾਰ ਰਿਪੀਟ ਹੋਇਆ, ਇਦਾਂ ਹੀ ਸੁਰਜੀਤ ਸਿੰਘ, ਸੁਰਜੀਤ ਸਿੰਘ ਐਸ ਹੋਰ ਕਿਤੇ ਰਿਪੀਟ ਨਹੀਂ ਹੋ ਰਿਹਾ, ਮਤਲਬ ਨਾਮ ਤੇ ਮਤਲਬ ਸਿੰਘ ਦੇ ਵਿੱਚ ਐਸ ਦੋ ਵਾਰ ਰਿਪੀਟ ਹੋ ਗਿਆ। ਸੁਰਜੀਤ ਸਿੰਘ, ਸੁਰਜੀਤ ਸਿੰਘ। 10 ਤੇ ਦੁਬਾਰਾ ਤੇ 12 ਤੇ ਬੇਅੰਤ, ਬੇਅੰਤ ਜਿਹਦਾ ਅੰਤ ਨਾ ਪਾਇਆ ਜਾ ਸਕੇ, 12 ਬੇਅੰਤ, 12 ਬੇਅੰਤ, 12 ਬੇਅੰਤ। ਜਦੋਂ ਸਾਡੇ ਵੋਟਾਂ ਮੰਗਣ ਆਉਂਦੇ ਨੇ ਇਹ, ਚਾਹੇ ਉਹ ਅਕਾਲੀ ਦਲ ਤੋਂ ਹੋਵੇ, ਕਾਂਗਰਸੀ ਹੋਵੇ, ਆਮ ਆਦਮੀ ਹੋਵੇ, XY ਕੋਈ ਵੀ ਹੋਵੇ, ਹਨਾ, ਤਾਂ ਉਹ ਕਹਿੰਦੇ ਨੇ ਤੇਰਾ ਤਾਂ ਹਰ ਕੰਮ ਕੀਤਾ ਜਾਊਗਾ, ਤੇਰਾ ਹਰ ਕੰਮ, ਤੇਰਾ ਹਰ ਕੰਮ ਹੋਊਗਾ, ਠੀਕ ਆ। ਕੁਛ ਵੀ ਆ, ਉਹ ਕਿ ਤੁਹਾਡੇ ਖੇਤ ਮੋਟਰ ਨਹੀਂ ਲੱਗਦੀ ਜਾਂ ਤੁਹਾਡੇ ਪਿੰਡ ਨੂੰ ਸੜਕ ਨਹੀਂ ਆ ਰਹੀ ਜਾਂ ਕੁਛ ਵੀ, ਹਨਾ, ਕਿ ਤੇਰਾ ਤਾਂ ਹਰ ਕੰਮ ਕੀਤਾ ਜਾਊਗਾ, ਤੇਰਾ ਹਰ ਕੰਮ, ਤੇਰਾ ਹਰ ਕੰਮ ਕੀਤਾ ਜਾਊਗਾ। ਪਹਿਲੀ ਫੀਮੇਲ ਸੀਐਮ ਸਾਡੇ ਕੋਲੇ ਰਜਿੰਦਰ ਕੌਰ 14ਵੇਂ ਨੰਬਰ ਤੇ ਆ। ਜੇ ਬੰਦੇ ਨੇ ਰਾਜਨੀਤੀ 'ਚ ਆਉਣਾ ਤਾਂ ਉਹ 12-12 ਘੰਟੇ ਕੰਮ ਕਰਦੇ ਆ, ਬਟ ਔਰਤ ਨੂੰ ਤਾਂ 14 ਘੰਟੇ ਕੰਮ ਕਰਨਾ ਪੈਂਦਾ, ਬੰਦੇ ਤੋਂ ਵੀ ਜ਼ਿਆਦਾ ਕੰਮ ਕਰਨਾ ਪੈਂਦਾ। ਉਹਨੂੰ ਫੈਮਿਲੀ ਵੀ ਦੇਖਣੀ ਆ, ਬੱਚੇ ਦੀ ਕੇਅਰ ਵੀ ਦੇਖਣੀ ਆ, ਬਾਕੀ ਚੀਜ਼ਾਂ ਵੀ ਦੇਖਣੀਆਂ, ਤਾਂ ਔਰਤ ਨੂੰ ਤਾਂ ਬੰਦੇ ਤੋਂ ਵੱਧ ਮਿਹਨਤ ਕਰਨੀ ਪੈਂਦੀ ਆ ਹਰੇਕ ਲਾਈਨ ਦੇ ਵਿੱਚ, ਕਿਉਂਕਿ ਉਹਨੇ ਫੈਮਿਲੀ ਵੀ ਦੇਖਣੀ ਹੁੰਦੀ ਆ। ਤਾਂ ਇਹਨਾਂ ਨੇ ਜੇ 12-12 ਘੰਟੇ ਕੰਮ ਕਰਿਆ ਤਾਂ 14 14 14 ਨੰਬਰ ਤੇ, 14 ਨੰਬਰ ਤੇ ਰਜਿੰਦਰ ਕੌਰ। ਓਕੇ, 15 ਨੰਬਰ ਤੇ ਕੈਪਟਨ ਅਮਰਿੰਦਰ ਸਿੰਘ, ਯਾਦ ਹੀ ਹੋਣੇ ਚਾਹੀਦੇ ਨੇ ਲਾਸਟ ਵਾਲੇ ਤਿੰਨ। 16 ਜਮਾਤਾਂ ਪੜ੍ਹੀ ਹੈ ਸਾਡੀ ਕੁੜੀ, 16 ਜਮਾਤਾਂ ਪੜ੍ਹਿਆ ਸਾਡਾ ਮੁੰਡਾ। ਤਾਂ ਇੱਕ ਸਾਡਾ ਸੀਐਮ ਜਿਨ੍ਹਾਂ ਨੇ ਹੁਣੀ ਪਿੱਛੇ PhD complete ਕਰੀ ਹੈ ਪੀਯੂ ਤੋਂ, ਚਰਨਜੀਤ ਚੰਨੀ, 16 ਜਮਾਤਾਂ ਪੜ੍ਹਿਆ ਹੋਇਆ ਸਾਡਾ ਸੀਐਮ, PhD complete ਇਹਨਾਂ ਦੀ ਆ। ਤੇ ਇਸ ਟਾਈਮ ਭਗਵੰਤ ਮਾਨ ਹੈਗੇ ਨੇ ਸਾਡੇ 17ਵੇਂ ਨੰਬਰ ਦੇ। ਓਕੇ, 9 ਨੰਬਰ ਸਭ ਤੋਂ ਵੱਡਾ ਡਿਜਿਟ ਆ, ਜਿਹੜੇ ਬਾਅਦ ਚ ਜਾ ਕੇ ਰਾਸ਼ਟਰਪਤੀ ਬਣਨਗੇ 7ਵੇਂ ਨੰਬਰ ਤੇ। 9 ਨੰਬਰ ਤੇ ਗਿਆਨੀ ਜੈਲ ਸਿੰਘ ਸੀਗਾ, 10 ਤੇ ਦੁਬਾਰਾ, 11 ਤੇ ਸੁਰਜੀਤ ਸਿੰਘ ਐਸਐਸ ਦੋ ਵਾਰੀ ਰਿਪੀਟ, 12 ਤੇ ਬੇਅੰਤ, 12 ਬੇਅੰਤ, 10 ਦੁਬਾਰਾ। ਓਕੇ, 13 ਨੰਬਰ ਤੇ ਤੇਰਾ ਹਰ ਕੰਮ ਹਰਚਰਨ ਸਿੰਘ, ਤੇਰਾ ਹਰ ਕੰਮ ਕੀਤਾ ਜਾਊਗਾ। 14 ਤੇ ਔਰਤ ਬੰਦੇ ਤੋਂ 2 ਘੰਟੇ ਵੱਧ ਹੀ ਕੰਮ ਕਰੂਗੀ, ਠੀਕ ਆ, 14 14 ਘੰਟੇ ਕੰਮ ਕਰੂਗੀ ਹਰਜਿੰਦਰ ਕੌਰ। 15 ਤੇ ਕੈਪਟਨ ਅਮਰਿੰਦਰ ਸਿੰਘ, 16 ਤੇ 16 ਜਮਾਤਾਂ ਪੜ੍ਹਿਆ ਸਾਡਾ ਸੀਐਮ ਚਰਨਜੀਤ ਸਿੰਘ ਚੰਨੀ, ਤੇ 17 ਨੰਬਰ ਤੇ ਇਸ ਟਾਈਮ ਆਮ ਆਦਮੀ ਪਾਰਟੀ ਦੇ ਭਗਵੰਤ ਮਾਨ ਸਾਡੇ ਸੀਐਮ ਆ। ਓਕੇ, ਯਕੀਨ ਆ ਕਿ ਯਾਦ ਹੋ ਗਿਆ ਹੋਊਗਾ। ਇੱਕ ਵਾਰੀ ਵੀਡੀਓ ਲਾਈਕ ਤੇ ਸ਼ੇਅਰ ਕਰ ਦਿਓ, ਤੇ ਜੇ ਕਿਤੇ ਕੋਈ ਵੀ ਹੋਰ ਕਿਸੇ ਟੌਪਿਕ ਦੀ ਤੁਹਾਨੂੰ ਕੋਈ ਟ੍ਰਿਕ ਚਾਹੀਦੀ ਹੋਈ ਤਾਂ ਜ਼ਰੂਰ ਦੱਸਿਓ, ਆਪਾਂ ਜ਼ਰੂਰ ਲੈ ਕੇ ਆਵਾਂਗੇ ਜੀਕੇ ਦੇ ਛੋਟੇ ਛੋਟੇ ਟੌਪਿਕਾਂ ਤੇ ਛੋਟੀ ਛੋਟੀ ਵੀਡੀਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।